ਸਤਿ ਸ੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆ ਸਭ ਨੂੰ ਜੀ ਆਇਆਂ ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ ਨੂੰ ਅੰਤ ਤੱਕ ਜ਼ਰੂਰ ਦੇਖਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਮਹਿੰਗਾ ਹੋਵੇਗਾ ਸਫ਼ਰ, ਇੱਕ ਅਪ੍ਰੈਲ ਤੋਂ ਸ਼ੰਭੂ ਬਾਰਡਰ ਤੇ ਵਧਣਗੇ ਟੋਲ ਦੇ ਰੇਟ, ਜਾਣੋ। ਪਹਿਲੀ ਅਪ੍ਰੈਲ ਤੋਂ ਵਾਹਨ ਚਾਲਕਾਂ ਨੂੰ ਵੱਡਾ ਝਟਕਾ ਲੱਗਣ ਵਾਲਾ ਹੈ। ਸੂਤਰਾਂ ਅਨੁਸਾਰ ਇੱਕ ਅਪ੍ਰੈਲ ਤੋਂ ਟੋਲ ਦਰਾਂ ਵਧਣ ਜਾ ਰਹੀਆਂ ਹਨ। ਹਾਲਾਂਕਿ ਸ਼ੰਭੂ ਸਰਹੱਦ ਤੋਂ ਲੰਘਣ ਵਾਲੇ ਡਰਾਈਵਰਾਂ ਤੇ ਜ਼ਿਆਦਾ ਅਸਰ ਨਹੀਂ ਪਵੇਗਾ, ਕਿਉਂਕਿ ਕਿਸਾਨ ਅੰਦੋਲਨ ਕਾਰਨ ਸ਼ੰਭੂ ਸਰਹੱਦ ਪਿਛਲੇ ਤੇਰਾਂ ਮਹੀਨਿਆਂ ਤੋਂ ਬੰਦ ਸੀ। ਡਰਾਈਵਰਾਂ ਨੂੰ ਚੰਡੀਗੜ੍ਹ ਰੋਡ ਰਾਹੀਂ ਜਾਣਾ ਪਿਆ, ਇਸ ਵਿੱਚ ਜ਼ਿਆਦਾ ਸਮਾਂ ਲੱਗਿਆ ਅਤੇ ਦੂਜਾ ਉਹਨਾਂ ਨੂੰ ਟ੍ਰੈਫਿਕ ਜਾਮ ਦਾ ਸਾਹਮਣਾ ਵੀ ਕਰਨਾ ਪਿਆ। ਕਿਸਾਨਾਂ ਦੇ ਅੰਦੋਲਨ ਕਾਰਨ ਸ਼ੰਭੂ ਸਰਹੱਦ ਪਿਛਲੇ ਤੇਰਾਂ ਮਹੀਨਿਆਂ ਤੋਂ ਬੰਦ ਸੀ, ਜਿਸ ਕਾਰਨ ਡਰਾਈਵਰਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਹੁਣ ਸ਼ੰਭੂ ਸਰਹੱਦ ਖੁੱਲ੍ਹਣ ਨਾਲ ਡਰਾਈਵਰਾਂ ਡਰਾਈਵਰਾਂ ਨੇ ਯਕੀਨੀ ਤੌਰ ਤੇ ਰਾਹਤ ਦਾ ਸਾਹ ਲਿਆ ਹੈ। ਪੰਜਾਬ ਤੇ ਜੰਮੂ ਕਸ਼ਮੀਰ ਜਾਣ ਵਾਲੇ ਡਰਾਈਵਰ ਸ਼ੰਭੂ ਬਾਰਡਰ ਰਾਹੀਂ ਆਸਾਨੀ ਨਾਲ ਜਾ ਰਹੇ ਹਨ। ਪਹਿਲੀ ਅਪ੍ਰੈਲ ਤੋਂ ਵਾਹਨ ਚਾਲਕਾਂ ਨੂੰ ਵੱਡਾ ਝਟਕਾ ਲੱਗਣ ਵਾਲਾ ਹੈ। ਸੂਤਰਾਂ ਅਨੁਸਾਰ ਇੱਕ ਅਪ੍ਰੈਲ ਤੋਂ ਪੰਜ ਤੋਂ ਵੀਹ ਰੁਪਏ ਦਾ ਵਾਧਾ ਹੋਣ ਦੀ ਉਮੀਦ ਹੈ। ਸ਼ੰਭੂ ਸਰਹੱਦ ਬੰਦ ਹੋਣ ਕਾਰਨ ਪਿਛਲੇ ਤੇਰਾਂ ਮਹੀਨਿਆਂ ਤੋਂ ਉਹਨਾਂ ਨੂੰ ਜੋ ਵੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ ਹੈ, ਟੋਲ ਟੈਕਸ ਵਿੱਚ ਥੋੜ੍ਹਾ ਜਿਹਾ ਵਾਧਾ ਉਹਨਾਂ ਲਈ ਕੁਝ ਵੀ ਨਹੀਂ। ਡਰਾਈਵਰਾਂ ਦਾ ਕਹਿਣਾ ਹੈ ਕਿ ਟ੍ਰੈਫਿਕ ਵਿੱਚ ਫਸਣ ਅਤੇ ਲੰਬੀ ਦੂਰੀ ਦੀ ਯਾਤਰਾ ਕਰਨ ਨਾਲੋਂ ਥੋੜ੍ਹਾ ਜਿਹਾ ਟੋਲ ਦੇਣਾ ਬਿਹਤਰ ਹੈ। ਤੇਲ ਦਾ ਖਰਚਾ ਇਸ ਤੋਂ ਵੱਧ ਹੋ ਜਾਂਦਾ ਸੀ। ਦਿੱਲੀ ਤੋਂ ਚੰਡੀਗੜ੍ਹ ਦਾ ਸਫ਼ਰ ਵੀ ਮਹਿੰਗਾ ਹੋਣ ਵਾਲਾ ਹੈ। ਜੇਕਰ ਤੁਸੀਂ ਆਪਣੀ ਗੱਡੀ ਰਾਹੀਂ ਦਿੱਲੀ ਜਾਂ ਚੰਡੀਗੜ੍ਹ ਜਾਂਦੇ ਹੋ ਤਾਂ ਤੁਹਾਨੂੰ ਕਰਨਾਲ ਟੋਲ ਦੀਆਂ ਕੀਮਤਾਂ ਵਧੀਆਂ ਹੋਈਆਂ ਮਿਲਣਗੀਆਂ। ਐਨ ਐਚ ਏ ਆਈ ਨੇ ਵਾਹਨ ਦੇ ਆਧਾਰ ਤੇ ਪੰਜ ਰੁਪਏ ਤੋਂ ਪੱਚੀ ਰੁਪਏ ਤੱਕ ਦੀ ਤਬਦੀਲੀ ਕੀਤੀ ਹੈ। ਸਭ ਕੁਝ ਇਸ ਗੱਲ ਤੇ ਨਿਰਭਰ ਕਰੇਗਾ ਕਿ ਤੁਸੀਂ ਕਿਸ ਕਿਸਮ ਦਾ ਵਾਹਨ ਲੈ ਰਹੇ ਹੋ। ਪਹਿਲਾਂ ਟੋਲ ਪਲਾਜ਼ਾ ਰੇਟ ਸੂਚੀ ਵਿੱਚ ਕਾਰ ਜਾਂ ਜੀਪ ਲਈ ਇੱਕ ਪਾਸੇ ਦਾ ਕਿਰਾਇਆ ਇੱਕ ਸੌ ਪਚਾਸੀ ਰੁਪਏ ਅਤੇ ਦੋਵਾਂ ਪਾਸਿਆਂ ਦਾ ਕਿਰਾਇਆ ਦੋ ਸੌ ਅੱਸੀ ਰੁਪਏ ਸੀ। ਹੁਣ ਇੱਕ ਪਾਸੇ ਦਾ ਟੋਲ ਇੱਕ ਸੌ ਪਚਾਨਵੇਂ ਰੁਪਏ ਹੋ ਗਿਆ ਹੈ ਅਤੇ ਦੋਵਾਂ ਰਸਤਿਆਂ ਲਈ ਦੋ ਸੌ ਨੱਬੇ ਦੇਣੇ ਰੁਪਏ ਦੇਣੇ ਪੈਣਗੇ। ਐਲ ਸੀ ਵੀ ਦਾ ਕਿਰਾਇਆ ਇੱਕ ਪਾਸੇ ਲਈ ਤਿੰਨ ਸੌ ਰੁਪਏ ਅਤੇ ਰਾਊਂਡ ਟ੍ਰਿਪ ਲਈ ਚਾਰ ਸੌ ਪੰਜਾਹ ਰੁਪਏ ਸੀ। ਇਸ ਨੂੰ ਵਧਾ ਕੇ ਇੱਕ ਪਾਸੇ ਲਈ ਤਿੰਨ ਸੌ ਦਸ ਰੁਪਏ ਅਤੇ ਰਾਊਂਡ ਟ੍ਰਿਪ ਲਈ ਚਾਰ ਸੌ ਪੈਂਹਠ ਰੁਪਏ ਕਰ ਦਿੱਤਾ ਜਾਏਗਾ। ਬੱਸ ਟਰੱਕ ਦਾ ਕਿਰਾਇਆ ਇੱਕ ਪਾਸੇ ਲਈ ਛੇ ਸੌ ਤੀਹ ਰੁਪਏ ਅਤੇ ਰਾਊਂਡ ਟ੍ਰਿਪ ਲਈ ਨੌ ਸੌ ਪੰਤਾਲੀ ਰੁਪਏ ਹੁੰਦਾ ਹੈ ਸੀ। ਹੁਣ ਇਸ ਨੂੰ ਇੱਕ ਪਾਸੇ ਲਈ ਛੇ ਸੌ ਪੰਜਾਹ ਅਤੇ ਰਾਊਂਡ ਟ੍ਰਿਪ ਲਈ ਨੌ ਸੌ ਅੱਸੀ ਰੁਪਏ ਕਰ ਦਿੱਤਾ ਗਿਆ ਹੈ। ਖਬਰ ਨੂੰ ਅੰਤ ਤੱਕ ਦੇਖਣ ਲਈ ਧੰਨਵਾਦ।